ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਮਾਲਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਆਜ਼ਾਦ ਕੋਲੇ ਆਏ ਆ ਦੋਸਤੋ, ਪਸ਼ੂ ਵਪਾਰ ਦਾ ਕੰਮ ਆ ਭਰਾ ਦਾ। ਉਹ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਦੋਸਤੋ ਇਸ ਘਰੇ। ਸੋ ਬਾਕੀ ਸਮੇਂ-ਸਮੇਂ ਨਾਲ ਤੁਸੀਂ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਸ਼ਿਬਾਜਪੁਰ ਕੋਈ ਕਿਲੋਮੀਟਰ ਦੀ ਦੂਰੀ ਹੈਗੀ ਆ ਦੋਸਤੋ ਸ਼ਿਬਾਜਪੁਰ ਤੋਂ, ਜਿਹੜਾ ਰੋਡ ਬਿਲਕੁਲ ਸੁਰ ਸਿੰਘ ਜਾਂਦਾ, ਇਸੇ ਰੋਡ ਦੇ ਉੱਪਰ ਕਿਲੋਮੀਟਰ ਸ਼ਿਬਾਜਪੁਰ ਤੋਂ ਜਿਹੜਾ ਪਿੰਡ ਕਮਾਲਪੁਰ ਆ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਕਮਾਲਪੁਰ ਕਰਨੀ। ਅੱਜ ਦੋਸਤੋ 6 ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਆ। ਸਮਾਂ ਕੋਈ ਦੋਸਤੋ ਦੁਪਹਿਰ ਸ਼ਾਮ ਦਾ ਸਮਾਂ ਹੈਗਾ ਕੋਈ 3:30 ਵਜੇ ਦਾ। ਸੋ ਐਨੀਮਲ ਅੱਜ ਇਸ ਕਵਰੇਜ ਵਿੱਚ ਤੁਹਾਨੂੰ ਤਿੰਨ ਦਿਖਾਉਣੇ ਆ। ਇੱਕ ਝੋਟੀ ਦਿਖਾਉਣੀ ਆ, ਗੱਬਣ ਚੈੱਕ ਪਾਸ ਹੋ ਚੁੱਕੀ ਆ, ਇੱਕ ਝੋਟੀ ਦਿਖਾ ਦਾਂਗੇ। ਦੋ ਵਹਿੜਾਂ ਦਿਖਾਉਣੀਆਂ ਨੇ ਜਿਹੜੀਆਂ ਬਿਲਕੁਲ ਤਿਆਰੀ ਤੇ ਆ, ਹਜੇ ਦਿਨ ਲੈਂਦੀਆਂ ਨੇ, ਢੁਕੀਆਂ ਨੇ। ਇਹਨਾਂ ਦੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ, ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਬਾਕੀ ਕਿਸੇ ਵੀਰ ਨੇ ਵੀ ਪਸ਼ੂ ਖਰੀਦਣਾ ਦੋਸਤੋ, ਆਓ ਆਪਣੀ ਨਰਖ ਪਰਖਾ ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰ ਲਿਓ। ਤੇ ਝੋਟੀ ਵੈਸੇ ਚਲੋ ਚੈੱਕ ਪਾਸ ਆ, ਪਰ ਫਿਰ ਵੀ ਕੋਈ ਵੀਰ ਆਪਦੀ ਤਸੱਲੀ ਕਰਨਾ ਚਾਹੁੰਦਾ ਤੇ ਸਾਈ ਬਿਆਨਾ ਕਰਕੇ ਤੁਸੀਂ ਤਸੱਲੀ ਕਰ ਸਕਦੇ ਜੇ। ਅਦਰਵਾਈਜ਼ ਅੱਜ ਭਲਕ ਜਿਹੜੀ ਚੈੱਕ ਹੋਈ ਹੋਈ ਤਾਂ ਤੁਸੀਂ ਡਾਕਟਰ ਦੇ ਨਾਲ ਸਿੱਧਾ ਕੰਟੈਕਟ ਵੀ ਕਰ ਸਕਦੇ ਜੇ। ਝੋਟੀ ਚੰਗੀ ਆ, ਰਾਜੀ ਆ, ਚੰਗੇ ਸੋਹਣੇ ਕੱਦ ਕਾਠ ਵਾਲੀ ਆ। ਬਾਕੀ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਲੈਂਦੇ ਆ, ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਆਜ਼ਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਸੁਣਾਓ ਕੀ ਹਾਲ ਚਾਲ ਜੇ?
ਠੀਕ ਠਾਕ ਵੀਰੇ, ਵਧੀਆ।
ਬਸ ਵਧੀਆ ਵੀਰ।
ਅੱਛਾ ਆਜ਼ਾਦ ਭਾਈ, ਚੰਗਾ ਚੱਲੀ ਜਾਂਦਾ ਵਪਾਰ ਦਾ ਕੰਮ?
ਹਾਂਜੀ, ਚੱਲੀ ਜਾਂਦਾ ਵੀਰ।
ਆਉਂਦੇ ਰਹਿੰਦੇ ਆ ਪਸ਼ੂ ਰੂਟੀਨ 'ਚ?
ਆਉਂਦੇ ਆਉਂਦੇ ਰਹਿੰਦੇ, ਆਉਂਦੇ ਰਹਿੰਦੇ ਵੀਰ।
ਠੀਕ ਆ।
ਹਾਂਜੀ।
ਤੇ ਆਪਾਂ ਹੋਇਆ ਮਹੀਨਾ ਕੁ ਹੋ ਗਿਆ ਵੀਡੀਓ ਵੈਸੇ ਪਾਈ ਨੂੰ, ਹਨਾ?
ਨਹੀਂ ਵੀਰੇ, ਅਜੇ ਮੇਰੇ 10 ਕੁ ਦਿਨ ਹੋਏ ਹੋਣਗੇ।
10 ਕੁ ਦਿਨ ਹੀ ਹੋਏ।
10 ਕੁ ਦਿਨ ਹੀ ਹੋਏ ਆ।
ਪਸ਼ੂ ਪਾਏ ਸੀ, ਹੋ ਗਏ ਸੀ ਸੇਲ ਫਿਰ?
ਹਾਂ, ਉਹ ਹੋ ਗਏ ਸੇਲ ਵੀਰ।
ਠੀਕ ਆ ਜੀ।
ਹਾਂਜੀ।
ਤੇ ਅੱਜ ਫਿਲਹਾਲ ਦੋ ਵਹਿੜਾਂ ਨੇ ਆਪਣੇ ਕੋਲ, ਇੱਕ ਇਹ ਝੋਟੀ ਆ।
ਹਾਂਜੀ, ਇੱਕ ਝੋਟੀ ਹੈ ਜੀ।
ਇੱਕ ਝੋਟੀ ਦਾ ਮੈਨੂੰ ਤਾਂ ਘਰੇਲੂ ਘਰ ਦੀ ਉਹ ਆ।
ਹਾਂ, ਇਹ ਘਰੇਲੂ ਘਰ ਦੀ ਝੋਟੀ ਆਪਣੀ।
ਠੀਕ ਹੈ ਜੀ।
ਹਾਂਜੀ।
ਸੋ ਕਰ ਲੈਂਦੇ ਆ ਸਟਾਰਟ, ਸ਼ੁਰੂਆਤ ਇੱਧਰੋਂ ਹੀ ਕਰ ਲਈਏ ਬੇਸ਼ੱਕ।
ਇੱਧਰ ਹੀ ਕਰ ਲਓ।
ਲਓ ਵੀ ਦੋਸਤੋ, ਝੋਟੀ ਤੋਂ ਆਪਾਂ ਸ਼ੁਰੂਆਤ ਕਰਦੇ ਆ। ਤੇ ਝੋਟੀ ਦੀ ਉਮਰ ਵੈਸੇ ਹੈ ਕਿੰਨੀ ਕੁ?
ਇਹ ਵੀਰ ਦੰਦੋਂ ਜਵਾਨ ਹੋਈ ਹੋਊਗੀ, ਵੇਖੀ ਨਹੀਂ ਗੀ।
ਅੱਛਾ
ਮੰਨ ਲਓ ਕੋਈ 3 ਕੁ ਸਾਲ ਦੇ ਆਈਡੀ ਕਾਰਡ ਇਹਦੀ ਉਮਰ ਹੈਗੀ ਆ।
ਅੱਛਾ ਜੀ, ਆ ਦੰਦੋਂ ਜਵਾਨ ਹੋ ਗਈ ਹੈ।
ਹਾਂਜੀ, ਜਵਾਨ ਆ।
ਠੀਕ ਆ। ਤੇ ਆਪਣੀ ਹੈ ਘਰ ਦੀ ਹੈ ਝੋਟੀ?
ਹਾਂ, ਘਰ ਦੀ ਝੋਟੀ ਹੈ।
ਮਦਰ ਵੀ ਇਸਦੀ ਆਪਣੇ ਕੋਲ ਹੀ ਆ?
ਆਪਣੇ ਕੋਲ ਹੀ ਪਹਿਲਾਂ, ਹੁਣ ਨਹੀਂ ਕੋਲ, ਹੁਣ ਤੇ ਇਕੱਲੀਆਂ ਝੋਟੀਆਂ, ਇਕੱਲੀਆਂ ਮੱਝਾਂ ਸਭ ਵੇਚਤੀਆਂ ਏ।
ਕਿੰਨਾ ਕੁ ਨਾਰਮਲ? ਵੱਡੀਆਂ ਮੱਝਾਂ ਦੇਤੀਆਂ।
ਸਭ ਮੱਝਾਂ ਸਾਰੀਆਂ ਦੇਤੀਆਂ।
ਠੀਕ, ਉਹਨਾਂ ਦੇ ਹੁਣ ਗਾਂਹ ਪੀੜ੍ਹੀ ਦੇ ਵਿੱਚ ਜਿਹੜੀਆਂ ਝੋਟੀਆਂ ਝਾਟੀਆਂ ਨਵੀਆਂ ਨੇ ਉਹ ਕੋਲ ਆ।
ਪੀੜ੍ਹੀਆਂ ਬਸ ਬੱਚੇ ਆ, ਹਾਂ ਉਹੀ ਰਹਿ ਗਈਆਂ।
ਠੀਕ ਆ।
ਹਾਂਜੀ।
ਤੇ ਝੋਟੀ ਤਕਰੀਬਨ ਦੋਸਤੋ ਦੰਦੋਂ ਜਵਾਨ ਆ, ਚੰਗੇ ਸੋਹਣੇ ਕੱਦ ਦੇ ਵਿੱਚ ਆ, ਬੇਲ ਬੂਲ ਵੀ ਸੋਹਣੀ ਆ। ਵਜਨ ਵੁਜਨ ਤੁਸੀਂ ਸਾਹਮਣੇ ਦੇਖ ਲੈਣਾ, ਰਾਜੀ ਆ ਜਿੰਨੀ ਆ ਕਰਮ ਵਾਲੀ, ਬਿਲਕੁਲ ਪਿੱਠ ਪੁੜੇ ਤੋਂ ਤੁਸੀਂ ਅੰਦਾਜ਼ਾ ਲਾ ਲੈਣਾ। ਤੇ ਅੱਛਾ ਆਜ਼ਾਦ, ਗੱਭਣ ਹੋਈ ਨੂੰ ਕਿੰਨਾ ਕੁ ਸਮਾਂ ਵੈਸੇ ਹੋ ਗਿਆ?
ਇਹ ਵੀਰੇ ਮੰਨ ਲਓ ਚੈੱਕ ਕਰਾਈ ਕੱਲ ਆਪਾਂ, ਮੰਨ ਲਓ 3 ਮਹੀਨਿਆਂ ਕੋਈ 5-6 ਦਿਨ ਘੱਟ ਆ, ਕਨਫਰਮ ਪੱਕਾ ਚੈੱਕ ਪਾਸ ਆ।
ਠੀਕ ਆ ਜੀ।
ਹਾਂਜੀ ਹਾਂਜੀ, ਕੱਲ ਹੀ ਕਰਾਈ ਹੈ ਜੀ।
ਇਹ ਕੱਲ੍ਹ ਹੀ ਕਰਾਈ ਡਾਕਟਰ ਸਾਹਿਬ ਤੋਂ? ਠੀਕ ਹੈ ਜੀ। ਆਪਣੇ ਲੋਕਲ ਸਰਕਾਰੀ ਜਾਂ ਪ੍ਰਾਈਵੇਟ ਡਾਕਟਰ ਸਾਹਿਬ ਤੋਂ?
ਹਾਂਜੀ। ਹਾਂ, ਨਹੀਂ ਨਹੀਂ, ਲੋਕਲ ਤੋਂ ਕਰਾਈ, ਬਾਕੀ ਜਿੰਨੇ ਵੀ ਲੈਣੀ ਆਪਣਾ ਡਾਕਟਰ ਤੋਂ ਚੈੱਕ ਕਰਾ ਲੇ, ਬੇਸ਼ੱਕ ਸੌਦਾ ਕਰਕੇ ਮੰਗਾ ਲੇ ਤੇ ਉੱਥੇ ਲਾਉਣ ਤੋਂ ਪਹਿਲਾਂ ਚੈੱਕ ਕਰਾ ਲੇ।
ਹਾਂ, ਠੀਕ ਹੈ ਜੀ।
ਹਾਂਜੀ, ਇੰਨੀ ਗਰੰਟੀ ਹੋਊਗੀ ਆਪਣੀ।
ਲਓ ਵੀ, ਵੈਸੇ ਮੂੰਹ ਮੱਥੇ ਦੀ ਪੂਰੀ ਬਲੈਕ ਹੀ ਹੈ ਨਾ, ਪੂਛ ਹੀ ਜਿਹੜੀ ਥੋੜੀ ਵਾਈਟ ਆ, ਕੋਈ ਅੱਧੀ ਕੁ ਗਿੱਠ ਹੈ।
ਹਾਂ, ਪੂਰੀ ਬਲੈਕ ਆ। ਹਾਂਜੀ।
ਸੋ ਦੋਸਤੋ ਝੋਟੀ ਚੰਗੀ ਆ, ਅੱਗੇ ਚੈੱਕ ਪਾਸ ਹੋ ਚੁੱਕੀ ਆ, 3 ਮਹੀਨਿਆਂ ਤੋਂ ਕੁਝ ਕੁ ਜਿਹੜਾ ਹਜੇ ਅੰਦਰ ਆ, ਚੈੱਕ ਹੋ ਗਈ ਆ। ਤੇ ਬਾਕੀ ਕੋਈ ਵੀਰਾਂ ਦੀ ਤਸੱਲੀ ਕਰ ਲਈ ਜਾਂ ਡਾਇਰੈਕਟ ਤੁਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰ ਲਿਓ ਸਾਈ ਬਿਆਨਾ ਕਰਕੇ। ਤੇ ਥਣ ਥੁਣ ਇੱਕ ਵਾਰੀ ਤੁਹਾਨੂੰ ਥੋੜਾ ਖੋਲ ਕੇ ਤੋੜ ਕੇ ਦਿਖਾਉਣੇ, ਨਾਲ ਥਣ ਥੁਣ ਵੀ ਚੰਗੀ ਤਸੱਲੀ ਨਾਲ ਦਿਖਾ ਦਿੰਦੇ।
ਕਾਹ ਖੋਲੀਏ।
ਥਣ ਇਹ ਪੂਰੇ ਚਾਰ ਹੀ ਹੈ ਵੈਸੇ?
ਹਾਂ, ਪੂਰੇ ਚਾਰ ਹੀ ਆ।
ਠੀਕ ਹੈ ਜੀ।
ਬਾਕੀ ਵੇਖੋ ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੌੜੀ ਚੜੀ ਆ।
ਲਓ ਜੀ, ਸੋ ਚੰਗੇ ਪਿੱਠ ਪੁੜੇ ਦੇ ਵਿੱਚ ਆ ਦੋਸਤੋ, ਥਣ ਵੀ ਪੂਰਾ ਉਂਗਲ ਅੰਗੂਠੇ ਜਿੱਡਾ ਮੋਟਾ ਥਣ ਆ। ਸੋ ਚਾਰੇ ਥਣਾਂ ਦੀ ਸਾਈਜ਼ ਸ਼ੇਪ ਪੂਰੀ ਤਸੱਲੀ ਨਾਲ ਦਿਖਾ ਦਿੰਨੇ ਆ। ਸਿੰਗੋਂ ਵੀ ਬਹੁਤ ਸੋਹਣੀ ਆ, ਬਿਲਕੁਲ ਕੁੰਡੀ ਹੈਗੀ ਆ, ਸਿੰਗ ਵੀ ਬਿਲਕੁਲ ਛੋਟੇ ਜਿਹੇ ਆ ਗੁਲਾਈ ਦੇ ਵਿੱਚ ਆ। ਤੇ ਥਣ ਬਹੁਤ ਸੋਹਣਾ ਮੋਟਾ ਥਣ ਲੱਗਾ ਦੋਸਤੋ, ਜਿੰਨਾ ਵੀ ਹੋ ਸਕਦਾ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਵੀ ਮੋਟਾ ਥਣ ਆ, ਅੰਗੂਠੇ ਜਿੱਡਾ ਦੋਸਤੋ ਥਣ ਆ ਲੰਬਾਈ ਦੇ ਵਿੱਚ। ਵੈਸੇ ਝੋਟੀ ਦੀ ਇੱਕ ਗੱਲ ਆਪਾਂ ਕਹਿ ਸਕਦੇ ਹਾਂ ਦੋਸਤੋ, ਜਦੋਂ ਬਿਲਕੁਲ ਢੁੱਕੀ ਤਿਆਰੀ ਤੇ ਹੋਈ ਤਾਂ ਥਣ ਥੁਣ ਬਹੁਤ ਸੋਹਣਾ ਕੱਢ ਕੇ ਪੇਸ਼ ਕਰੂਗੀ, ਜਿੱਦਾਂ ਕਿ ਪਹਿਲਣ ਝੋਟੀ ਸੋਹਣੀ ਆ। ਆਹ ਲਓ ਜੀ, ਬਹੁਤ ਸੋਹਣਾ ਥਣ ਥੁਣ ਲੱਗਾ। ਸੋ ਮੂੰਹ ਮੱਥੇ ਦੀ ਵੀ ਕਾਫੀ ਸੋਹਣੀ ਆ ਤੇ ਚੰਗੀ ਝੋਟੀ ਆ, ਪਸੰਦ ਆਊਗੀ। ਤੇ ਆਜ਼ਾਦ ਬਾਈ, ਕੀ ਇਹਦੀ ਕਰਦੇ ਆ ਡਿਮਾਂਡ?
ਵੀਰ ਜੀ, ਜਿਹੜੇ ਦਿਨਾਂ 'ਚ ਮੰਨ ਲਓ ਇਹਨੇ ਸੂਣਾ ਏ, ਉਹਨਾਂ ਦਿਨਾਂ 'ਚ ਪੂਰੀ ਮਾਲ ਦੀ ਤਿੱਖ ਰਹਿਣੀ ਆ।
ਆਹ
ਹੁਣ ਅੱਜ ਆਪਾਂ 45,000 ਚੋਂ 3000 ਰੁਪਏ ਛੱਡ ਦਾਂਗੇ, 42,000 ਦੀ ਦੇ ਦਾਂਗੇ। ਹਾਂਜੀ ਹਾਂਜੀ
ਠੀਕ ਆ ਜੀ। ਇਹ ਮੈਨੂੰ ਲੱਗਦਾ ਵੀ ਜੁਲਾਈ ਅਗਸਤ, ਅਗਸਤ ਅਗਸਤ ਚ ਸੂੰਦੀ ਹੈ ਹਨਾ?
ਹਾਂਜੀ, ਉਦੋਂ ਜਾ ਕੇ ਸੂਗੀ।
ਠੀਕ ਆ।
ਹਾਂਜੀ,
ਲਓ ਵੀ ਦੋਸਤੋ, ਅਗਸਤ ਜੁਲਾਈ, ਜੁਲਾਈ ਦੇ ਲਾਸਟ ਤੇ ਅਗਸਤ ਦੇ ਸਟਾਰਟਿੰਗ ਤੇ ਜਿਹੜਾ ਮੈਨੂੰ ਲੱਗਦਾ ਸੂਆ ਸੂ ਪਊਗੀ। ਉਹਨਾਂ ਦਿਨਾਂ ਦੇ ਵਿੱਚ ਗਰਮੀ ਗਰਮੀ ਹੁੰਦੀ ਆ ਦੋਸਤੋ, ਠੀਕ ਆ ਜੀ। ਵੈਸੇ ਦੁੱਧ ਦੀ ਵੀ ਕਾਫੀ ਤੇਜ਼ੀ ਹੁੰਦੀ ਉਹਨਾਂ ਦਿਨਾਂ ਦੇ ਵਿੱਚ। ਤੇ ਬਾਕੀ ਝੋਟੀ ਚੰਗੀ ਆ, ਪਿਆਰੀ ਆ, ਪਸੰਦ ਆਊਗੀ ਤੁਹਾਨੂੰ। ਤੇ ਕਿੰਨੇ ਕੁ ਦਾ ਕਹਿਤਾ ਹਾਂ ਨਾ?
ਇਹ ਵੀਰੇ ਮੁੱਲ ਭਾਵੇਂ 45 ਕਰੀਏ, 42,000 ਦੀ ਦੇ ਦਾਂਗੇ।
42 ਦੀ ਵੀ ਹਾਂ ਨਾ ਜਿਹੜੀ?
ਹਾਂਜੀ ਹਾਂਜੀ ਜੀ, ਹਾਂ ਨਾ
ਠੀਕ ਹੈ ਜੀ, 42,000 ਦੀ ਦੋਸਤੋ ਇਹ ਝੋਟੀ ਮਿਲ ਜੂਗੀ। ਬਾਕੀ ਪਸੰਦ ਆਊਗੀ ਵੀਰਾਂ ਨੂੰ, ਜਿਨ੍ਹਾਂ ਨੇ ਘਰੇ ਰੱਖਣੀ ਆ ਉਹ ਤੁਸੀਂ ਜ਼ਰੂਰ ਖਰੀਦ ਲਿਓ।
ਹਾਂਜੀ
ਅੱਗੇ ਜਿਹੜੇ ਵੀਰ ਨੇ ਬਿਲਕੁਲ ਦੋ ਪੈਸੇ ਕੱਢਣੇ ਆ, ਕੋਈ 4 ਮਹੀਨੇ ਸਾਂਭ ਕੇ ਦੋਸਤੋ ਨੇੜੇ ਵੀ ਤੁਸੀਂ ਜਦੋਂ ਪਸ਼ੂ ਵੇਚੋਗੇ ਦੋ ਪੈਸੇ ਕੱਢਦੀ ਵੀ ਆ, ਝੋਟੀ ਚੰਗੀ ਆ। ਅੱਛਾ, ਅੱਗੇ ਆ ਗਈ ਆਜ਼ਾਦ ਬਾਈ, ਆਪਣੇ ਕੋਲ ਵਹਿੜਾਂ ਆ ਗਈਆਂ ਦੋ।
ਹਾਂਜੀ, ਆ ਪਹਿਲਣ ਆ ਜੀ ਵਿਆੜਾ।
ਪਹਿਲਣ ਵੱਛੀ ਆ, 10 ਕੁ ਲੈ ਜਾਊਗੀ।
ਹਾਂਜੀ, ਦਿਨ 10 ਖੜਦੀ ਆ ਜੀ। ਹਾਂਜੀ
ਠੀਕ ਹੈ ਜੀ। ਤੇ ਚੰਗੀ ਆ ਵੱਛੀ ਵੈਸੇ, ਲਾਏ ਬਣਾਏ ਪਈ ਹੈ ਨਾ?
ਹਾਂਜੀ, ਲਾਏ ਪਈ ਆ ਜੀ, ਪੂਰੀ ਮੰਨ ਲਓ ਬਣਦੀ ਆਉਂਦੀ ਆ। ਆ ਵੇਖੋ ਪੋਲੀ ਪਾਲੀ ਬਹੁਤ ਜ਼ਿਆਦੀ ਆ ਜੀ।
ਥਣ ਥੁਣ ਵੀ ਪੂਰਾ ਮੁੱਠੀ ਹੈ।
ਥਣ ਥੁਣ ਵੀ ਪੂਰਾ ਬਣਾਊਗੀ ਆ ਵੇਖੋ।
ਲਓ ਜੀ, ਲੇਵਟੀ ਸੋਹਣੀ ਦੋਸਤੋ ਤਿਆਰ ਕਰਦੀ ਪਈ ਆ ਵੀ ਮੁੱਠੀ ਮੁੱਠੀ ਥਣ ਆ।
ਹਾਂਜੀ, ਮੂੰਹ ਮਾਂ ਤੋਂ ਜਾਤ ਬਰੀਡ ਬਹੁਤ ਜ਼ਿਆਦੀ ਵੇਖੋ।
ਠੀਕ ਹੈ, ਨਸਲ ਬਰੀਡ ਪੂਰੀ ਆ, ਛੋਟਾ ਜਿਹਾ ਮੂੰਹ ਮੱਥਾ, ਛੋਟੇ ਜਿਹੇ ਕੰਨ ਆ ਤੇ ਡੱਬੀ ਵੱਛੀ ਆ। ਪ੍ਰਿੰਟ ਪ੍ਰਿੰਟ ਜਿਹੜਾ ਬਿਲਕੁਲ ਵਾਈਟ ਦੇ ਵਿੱਚ ਬਲੈਕ ਡਾਟ ਸਪੋਟ ਹੈਗੇ ਆ, ਡੱਬ ਜਿਹੜੇ ਬਲੈਕ ਆ ਵਾਈਟ ਦੇ ਵਿੱਚ। ਤੇ ਪ੍ਰਿੰਟ ਦੀ ਵੀ ਚੰਗੀ ਆ, ਬਿਲਕੁਲ ਸਟੇਟ ਪਟਾ ਹੈ, ਬਿਲਕੁਲ ਮੱਥੇ ਤੋਂ ਨਾਸਾਂ ਵਾਲੇ ਪਾਸੇ ਨੂੰ। ਤੇ ਵੱਛੀ ਨੇ ਪਹਿਲਾ ਸੂਆ ਸੂਣਾ, ਠੀਕ ਆ ਜੀ। ਕੋਈ 10 ਕੁ ਦਿਨ, 8-10 ਕੁ ਦਿਨ ਆਈਡੀਆ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਤੇ ਥਣ ਥੂਣ ਬਹੁਤ ਵਧੀਆ, ਠੀਕ ਆ।
ਹਾਂ, ਪੋਲੀ ਪਾਲੀ ਬਹੁਤ ਜ਼ਿਆਦੀ ਹੈ।
ਰੁੱਗ ਰੁੱਗ ਥਣ ਆ, ਕੋਈ ਛੋਟਾ ਜਿਹਾ ਥਣ ਨਹੀਂ ਲੱਗਾ ਵੱਛੀ ਨੂੰ। ਸੋ ਸੌਦਾ ਕਰਨ ਲੱਗਾ ਦੋਸਤੋ ਇੱਕ ਗੱਲ ਜ਼ਰੂਰ ਤੁਸੀਂ ਇਹ ਧਿਆਨ 'ਚ ਰੱਖ ਲਿਓ, ਠੀਕ ਆ। ਮੁੱਠੀ ਥਣ ਪੂਰਾ ਬਣਾ ਕੇ ਤਿਆਰ ਕਰੂਗੀ ਜਦੋਂ ਚੁਵਾਈ ਦਾ ਸਮਾਂ ਜਾਂ ਲੇਵਾ ਭਰ ਕੇ ਪੂਰਾ ਤਿਆਰ ਕੀਤਾ, ਥਣ ਹੋਰ ਵੀ ਸਾਹਮਣੇ ਨਿਕਲ ਕੇ ਆਊਗਾ।
ਹਾਂ, ਲਿਆਓ ਜੀ, ਤੋਰ ਦਈਏ ਇਹਨੂੰ ਵੀ।
ਕਾਸ਼ ਖੋਲੀ।
ਸੋ ਪਹਿਲਣ ਜਿਹੜੀ ਇਹ ਵੱਛੀ ਆ, ਠੀਕ ਆ। ਇਹ ਆਪਾਂ ਅੱਗੋਂ ਆਈ ਕਿ ਵੀ ਘਰ ਦੇ ਪਸ਼ੂ ਹੀ ਲਿਆਂਦੀ ਹੈ?
ਨਹੀਂ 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 ਵੀਰੇ, ਇਹ ਲਿਆਂਦੀ ਆਪਾਂ। ਹਾਂਜੀ, ਇਹ ਆਈ ਆ।
ਠੀਕ ਹੈ,
ਬਸ ਝੋਟੀਆਂ ਆਪਣੇ ਘਰ ਦੀਆਂ ਹੋਣਗੀਆਂ, ਬਾਕੀ ਗਾਈਆਂ ਸਾਰੀਆਂ ਹੁੰਦੀਆਂ। ਝੋਟੀਆਂ ਆਪਣੇ ਹੋਰ ਵੀ ਹੈਗੀਆਂ, ਅਗਲੀ ਵੀਡੀਓ ਫੇਰ ਇੱਕ ਪਾਵਾਂਗੇ।
ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਝੋਟੀ ਕੋਈ ਜਦੋਂ ਬਿਲਕੁਲ ਬੱਤਰ ਆਉਂਦੀ ਆ, ਚਾਹੇ ਚੈੱਕ ਪਾਸ ਹੁੰਦੀ, ਉਦੋਂ ਬਾਈ ਸੇਲ ਕਰ ਦਿੰਦਾ। ਪਿੱਛੇ ਜੇ ਵੀ ਪਿਛਲੇ ਸਾਲ ਦੇ ਵਿੱਚ ਵੀ ਮੈਨੂੰ ਲੱਗਦਾ ਵੀ ਅਸੀਂ ਵੀਡੀਓ ਪਾਈ ਸੀ ਦੋਸਤੋ ਇਸ ਘਰੋਂ, ਉਦੋਂ ਵੀ ਝੋਟੀ ਕੋਈ 5-5 6-6 ਮਹੀਨੇ ਦੀ ਗੱਭਣ ਜਿਹੜੀ ਵੇਚੀ ਆ।
ਮੋੜ ਦਾ।
ਆਹ ਲਓ ਜੀ, ਠੀਕ ਆ। ਸੋ ਕੱਦ ਕੁੱਦ ਜਿਹੜਾ ਵਹਿੜ ਦਾ ਚੰਗਾ, ਮੀਡੀਅਮ ਤੋਂ ਜਿਹੜੀ ਉੱਚੀ ਹਾਈਟ ਆ। ਚਲੋ ਵੈਸੇ ਨਵੀਂ ਵਹਿੜ ਆ ਦੋਸਤੋ, ਅੱਗੇ ਕੋਈ ਵੀਰ ਕੋਈ 2-4 ਸੂਬੇ ਪੀ ਕੇ ਬਾਅਦ ਵਿੱਚ ਵਿਉਂਤ ਲਾ ਸਕਦਾ, ਠੀਕ ਆ। ਜ਼ਿਆਦਾ ਸੂਬਿਆਂ ਵਾਲਾ ਪਸ਼ੂ ਦੀ ਹੁੰਦੀ ਹੈ, ਬਾਕੀ ਨਵੀਂ ਵਹਿੜ ਆ। ਸੋ ਰਹੀ ਗੱਲ ਬਾਕੀ ਥਣਾਂ ਦੀ, ਥਣ ਵੀ ਬਹੁਤ ਸੋਹਣਾ ਨਿਕਲ ਕੇ ਸਾਹਮਣੇ ਆਊਗਾ, ਵੱਛੀ ਲਾਏ ਬਣਾਏ ਪਈ ਆ, ਠੀਕ ਆ। ਅੱਛਾ ਯਾਦ ਕੀ ਡਿਮਾਂਡ ਕਰਦੇ ਫਿਰ ਇਹਦੀ?
ਵੀਰੇ ਮੰਨ ਲਓ ਜਿੱਦਣ ਦੇ ਤਿਆਰ ਹੋ ਗਈ ਸੂਬੀ, ਉਦੋਂ ਤੇ 45000 ਦੀ ਵਿਕਦੀ ਆ।
ਆ
ਅੱਜ 40 ਚ 2000 ਛੱਡ ਦਾਂਗੇ।
40 ਚੋਂ?
ਹਾਂਜੀ, ਬਾਕੀ ਮਾਨਤਾਨ ਕਰ ਦਾਂਗੇ ਮੌਕੇ ਤੇ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, 40000 ਦੇ ਵਿੱਚੋਂ 2000 ਲੈਸ ਆ ਅੱਜ। ਉਹੀ ਹੈ ਵੀ 8-10 ਦਿਨਾਂ ਦਾ ਜੇ ਸਮਾਂ ਲੈਂਦੀ ਆ, ਤੇ ਜਦੋਂ ਦੋਸਤੋ ਬਿਲਕੁਲ
ਦੁੱਧ 14-15 ਕਿਲੋ ਨਾਰਮਲ ਚ ਆ ਜਾਣਾ ਹੈ, ਜਾਤ ਬਰੀਡ ਆ।
ਬਿਲਕੁਲ ਬਿਲਕੁਲ, ਇੰਨਾ ਵੈੜ ਨੂੰ ਭਰਨਾ ਵੀ ਚਾਹੀਦਾ, ਕੋਈ 12 ਤੋਂ ਪਲੱਸ ਤਾਂ ਨਾਰਮਲ ਚਾਹੀਦਾ।
ਹਾਂਜੀ ਹਾਂਜੀ, ਇਹਨਾਂ ਦੇ ਚਾਹੀਦਾ ਮੰਨ ਲਓ 17 18 ਦੇ ਅੱਖ ਦਾ ਕੋਈ ਫਾਇਦਾ ਨਹੀਂਗਾ।
ਹਾਂ, 12 ਤੋਂ ਪਲੱਸ ਤੇ 15 ਦਰਮਿਆਨ ਚਲੋ ਚੱਲਣਾ ਚਾਹੀਦਾ ਵੈੜ ਨੂੰ। ਆਰਡਰ ਜਿਹੜਾ ਮੈਨੂੰ ਲੱਗਦਾ ਬਿਲਕੁਲ ਫਿਕਸ ਕਸਮੇ ਲੇਵੇ ਦੇ ਰਹੂਗਾ ਇਸੇ ਤਰ੍ਹਾਂ ਹੀ।
ਹਾਂਜੀ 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 ਹਾਂਜੀ
ਠੀਕ ਆ ਜੀ। ਤੇ 38000 ਦੀ ਹੁੰਦੀ ਹੈ।
ਹਾਂਜੀ, 38000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਜੀ, ਅਗਲੇ ਪਾਸੇ ਜਿਹੜੀ ਆਪਣੇ ਕੋਲ ਤੀਸਰੇ ਨੰਬਰ ਤੇ ਜਿਹੜੀ ਆ ਗਈ ਹੈ ਬੈਡ, ਠੀਕ ਹੈ ਜੀ, ਇਹ ਕ੍ਰੋਸ 'ਚ ਆ ਗਈ ਹੈ ਜੀ।
ਕਾਸ਼ ਆ ਜਾ। ਹਾਂਜੀ, ਇਹ ਕ੍ਰਾਸ ਜਰਸੀ ਦਾ ਤੇ HF ਦਾ ਕ੍ਰਾਸ ਆ।
ਠੀਕ ਹੈ ਜੀ।
ਹਾਂਜੀ, ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦੀ ਵੇਖੋ।
ਲਓ ਜੀ, ਸੋ ਦੋਸਤੋ ਕ੍ਰੋਸ ਅੰਗ ਦੇ ਵਿੱਚ ਵੈੜ ਆ, ਹਾਈਟ ਮੀਡੀਅਮ ਆ। ਤੇ ਇਹ ਸੂਆ ਅੱਗੇ ਕਿੰਨਵਾਂ ਸੂਗੀ?
ਸੂਆ ਦੂਜਾ ਸੂਣਾ ਵੀਰ ਜੀ ਇਹਨੇ।
ਦੂਜਾ ਸੂਆ ਸੂਣਾ।
ਹਾਂਜੀ,
ਲਓ ਜੀ, ਦੂਜਾ ਸੂਆ ਦੋਸਤੋ ਸੂਣਾ ਇਸ ਵੈੜ ਨੇ, ਤੇ ਦਿਨ ਹਜੇ ਵੀ ਲੈ ਜੂਗੀ ਹਨਾ, 8-7 ਦਿਨ।
ਇਹ ਦਿਨ 7-8 ਖੜਦੀ ਹੈ ਜੀ। ਹਾਂਜੀ,
ਠੀਕ ਹੈ। ਤੇ ਚੰਗੀ ਹੈ, ਤਿੱਪਣ ਤੁੱਪਣ ਵਧੀਆ, ਤਸੱਲੀ ਆਪਣੀ।
ਤਿੱਪਣ ਤੁੱਪਣ ਵੀਰੇ ਪੂਰੀ ਰੂੰ ਵਰਗੀ, ਬਿਨਾਂ ਵੰਗੇ ਤੋਂ ਤਿੱਪਣੀ, ਕੋਈ ਠੰਡੀ ਸੀਲ ਸਾਲ ਕੋਈ ਚੱਕਰ ਨਹੀਂ ਆ। ਵੇਖੋ
ਲਓ ਜੀ, ਸੋ ਜਿੱਦਾਂ ਮਰਜ਼ੀ ਦੋਸਤੋ ਕੋਈ ਹੱਥ ਲਾ ਕੇ ਵੀਰ ਤਸੱਲੀ ਕਰੀ ਜਾਵੇ। ਬਾਕੀ ਥਣ ਵੀ ਜਦੋਂ ਦੋਸਤੋ ਥੋੜਾ ਜਿਹਾ HF ਚਾਹੇ ਸਾਹੀਵਾਲ ਦਾ ਕ੍ਰੋਸ ਹੋ ਜਾਂਦਾ ਤੇ ਥਣ ਦੀ ਕੁਆਲਿਟੀ ਜਿਹੜੀ ਆ ਪਤਾ ਹੀ ਆ ਵੀ ਮੋਟਾ ਗੋਲ ਥਣ ਤੇ ਲੰਬਾਈ ਦੇ ਵਿੱਚ ਪੂਰਾ ਲੰਬਾ ਥਣ ਹੀ ਹੁੰਦਾ, ਠੀਕ ਆ।
ਆ ਵੇਖੋ। ਹਾਂਜੀ
ਥਣ ਹੱਥੀ ਚਵਾਈ ਵਾਲਾ, ਬਾਕੀ ਲੜਾਂ ਲੁੜਾਂ ਕਾਫੀ ਜ਼ਿਆਦੀਆਂ ਨੇ, ਢਿੱਲਾਂ ਢੁੱਲਾਂ ਹੈਗੀਆਂ ਨੇ ਕਾਫੀ
ਹਾਂਜੀ ਵੀਰੇ ਨੇ ਪਹਿਲੇ ਸੂਏ ਮੰਨ ਲਓ ਦੁੱਧ 17-18 ਲੀਟਰ ਭਰਿਆ ਏ।
ਇਸ ਬੈਡ ਨੇ।
ਹਾਂਜੀ, ਬਾਕੀ ਵੇਖੋ ਮੱਝਾਂ ਨੂੰ ਪਿੱਠ ਪੁੜੇ ਦੀ ਚੌੜੀ ਆ, ਕਿੰਨੀ ਕਿੰਨੀ ਚੌੜੀ, ਕਿੰਨੀ ਰਾਜੀ ਗੁੰਦੀ ਪਈ ਆ।
ਹਾਂ ਬਿਲਕੁਲ ਬਿਲਕੁਲ।
ਹਾਂਜੀ
ਤੇ ਜਿੰਨੇ ਵੀ ਆ ਨਿੱਗਰ ਆ।
ਹਾਂਜੀ,
ਸੋ ਸੂਬਾ ਕੋਈ ਵੀਰ ਦੂਜਾ ਮੰਨ ਕੇ ਸੌਦਾ ਕਰ ਲੇ। ਵੈਸੇ ਦੂਜਾ ਕਿ ਤੀਜਾ ਦੱਸਿਆ ਸੀ?
ਦੂਜਾ ਦੱਸਿਆ ਵੀਰੇ ਨਾ, ਮੰਨ ਲਓ ਜੇ ਹਿਸਾਬ ਨਾਲ ਬਾਡੀ ਬਣਤਰ ਉਸ ਹਿਸਾਬ ਨਾਲ ਤੇ ਦੂਜਾ ਹੀ ਹੋਊਗਾ। ਵੇਖੋ ਰਾਜੀ ਰੂਜੀ ਵੀ ਚੰਗੀ ਆ, ਬਾਕੀ ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੌੜੀ ਮੱਝਾਂ ਵਾਂਗੂ।
ਹਾਂ ਹਾਂ
ਦੁੱਧ ਮੰਨ ਲਓ ਇਹਨਾਂ ਨਾਰਮਲ ਇਹਨੇ ਚਵਾਇਆ ਹੋਊਗਾ ਜਿੰਨਾ ਕੁ ਉਹਨਾਂ ਦੱਸਿਆ,
ਆ ਵੈਸੇ ਇਹਦੀ ਵੈੜ ਨੂੰ ਆਂਦਾ ਕੁਛ ਨਹੀਂ।
ਇਹਨਾਂ ਤੇ ਆਂਦਾ ਹੀ ਕੋਈ ਨਹੀਂਗਾ।
ਵੈਸੇ ਲੇਵਾ ਪੂਰਾ ਵੇਖੋ ਜੀ ਬਣਾ ਰਹੀ ਆ।
ਹਾਂਜੀ,
ਅਗਾਂਹ ਨੂੰ ਦੋਸਤੋ ਤੇ ਬੈਕ ਸਾਈਡ ਨੂੰ ਲੇਵਾ ਚੰਗਾ ਸੋਹਣਾ ਖੁੱਲਾ ਲੇਵਾ ਬਣਾਊਗੀ।
ਹਾਂ ਵੇਖੋ ਪੂਰੀ ਮੰਨ ਲਓ ਥੱਲੋਂ ਰੰਗੀ ਹੈ।
ਉਮੀਦ ਹੈਗੀ ਆ ਵੀ ਖੁੱਲਾ ਲੇਵਾ ਤਿਆਰ ਕਰੂਗੀ। ਬਾਕੀ ਆਪਾਂ ਸਮੇਂ ਦਿਨਾਂ ਤੇ ਛੱਡ ਦਿੰਨੇ ਆ। ਲਓ ਠੀਕ ਆ ਜੀ,
ਹਾਂ, ਕਾਹ ਖੋਲ ਦੇ
ਲਿਆਓ ਜੀ ਇਹਨੂੰ ਵੀ ਤੋਰ ਦਈਏ।
ਖੋਲ ਦੇ।
ਠੀਕ ਆ। ਸੋ ਕੱਦ ਮੀਡੀਅਮ ਦੇ ਵਿੱਚ ਦੋਸਤੋ, ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ।
ਬਾਕੀ ਫੇਸ ਫੂਸ ਕੁਆਲਿਟੀ ਵੇਖੋ ਕਿੰਨੀ ਸੁੰਦਰ ਆ।
ਤੇ ਹਾਂ, ਫੇਸ ਕੁਆਲਿਟੀ ਚੰਗੀ ਆ, ਕੰਨ ਕੁੰਨ ਬਿਲਕੁਲ ਛੋਟੇ ਜਿਹੇ ਸਾਈਜ਼ 'ਚ।
ਪਿੱਠ ਪੂੜਾ ਬਹੁਤ ਜ਼ਿਆਦਾ ਮੱਝਾਂ ਵਾਂਗੂ।
ਲਓ ਜੀ, ਠੀਕ ਆ। ਇੱਧਰਲੇ ਬੰਨੇ ਥੋੜਾ ਜਿਹਾ ਹੈਗੇ ਫੋਟ ਹੈਗੀ ਹੈ ਪਿਛਲੇ ਥਣਾਂ 'ਚ।
ਹਾਂ, ਹੈਗੀ ਥੋੜੀ, ਪਰ ਕੋਈ ਚੱਕਰ ਨਹੀਂ ਉਹਦਾ, ਕੋਈ ਨਾ ਵਗਦੀ ਹੈ ਨਾ ਉਦਾਂ ਦਾਗ ਜਿਹਾ ਮਾੜਾ ਜਿਹਾ ਮਤਲਬ ਫੋੜ ਜੀ ਆ।
ਠੀਕ ਹੈ ਜੀ, ਠੀਕ ਆ। ਚਲੋ ਮੋਸਟਲੀ ਵਹਿੜਾਂ ਦੇ ਵਿੱਚ ਆ ਜਾਂਦੀ ਆ ਵੇਖਣ ਤੇ।
ਹਾਂਜੀ, ਬਾਕੀ ਠੰਡੀ ਧੀਰੀ, ਕੋਈ ਚੱਕਰ ਨਹੀਂ। ਇੱਧਰ ਦੇਖੋ ਕਿੰਨੀ ਭੋਲੀ ਪਈ ਹੈ ਜੀ। ਜਿੱਦਣ ਵੱਛੀ ਬਣ ਗਈ ਵੀਰ ਜੀ, ਉਦਣ ਵੱਛੀ ਤੋਂ ਖਲੋਤਾ ਨਹੀਂ ਜਾਣਾ ਭਾਂਡਾ ਲੈ ਕੇ। ਵੇਖੋ ਕਿੰਨੀ ਢਿੱਲ ਆ।
ਵੀ ਬਣੂਗੀ ਕਾਫੀ ਇਹ।
ਬਣੂ ਬਹੁਤ ਜ਼ਿਆਦਾ, ਬਾਕੀ ਸਾਂਭੀ ਬਹੁਤ ਜ਼ਿਆਦੀ, ਜਿੱਥੋਂ ਵੀ ਲਈ ਆ ਨਾ ਸਾਂਭ ਬਹੁਤ ਕੀਤੀ ਉਹਨਾਂ।
ਹਾਂ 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 ਹਾਂ
ਬਾਕੀ ਫੇਸ ਕੁਆਲਿਟੀ ਵੇਖੋ, ਜਰਸੀ ਵਾਲਾ ਲੱਗਾ ਪਿਆ ਮੂੰਹ।
ਓਕੇ ਜੀ।
ਹਾਂ, ਟੋਏ ਵਾਲਾ ਮੂੰਹ ਜਰਸੀ ਵਾਲਾ।
ਬਿਲਕੁਲ ਜੀ, ਬਿਲਕੁਲ। ਕ੍ਰੋਸ ਚ ਆ ਗਈ ਨਾ, ਕ੍ਰੋਸ ਆ।
ਹਾਂਜੀ, ਕ੍ਰਾਸ ਚ ਆ ਗਈ ਆ।
HF ਤੇ ਜਰਸੀ ਦਾ ਥੋੜਾ ਜਿਹਾ ਕ੍ਰੋਸ ਹੋ ਸਕਦਾ।
ਹਾਂ, ਬਾਕੀ ਆ ਦੁੱਧ ਵੀ ਰਮਈਆਂ ਵਰਗਾ ਹੀ ਨਿਕਲਣਾ।
ਤੇ ਹਾਂ, ਠੀਕ ਆ। ਇਹਦੀ ਕੀ ਡਿਮਾਂਡ ਕਰਤੇ ਫਿਰ?
ਇਹ ਵੀਰ ਜੀ ਜੇ ਤੇ ਮੰਨ ਲਓ ਵੱਛੀ ਤਿਆਰ ਹੁੰਦੀ ਅੱਜ ਤੇ ਮੰਨ ਲਓ 60,000 ਦੀ ਵੇਚ ਦੇਣੀ ਸੀ, ਹੁਣ 50,000 ਦੀ ਦੇ ਦਾਂਗੇ।
ਹਾਂ ਹਾਂ 50 ਦੇ ਵਿੱਚੋਂ ਹੋ ਜੂ ਮਾਨਤਨ?
ਹਾਂਜੀ, ਮਾਨਤਾਨ ਹੋ ਜੂ ਮੌਕੇ ਤੇ।
ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਦੋਸਤੋ, 50,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਇੱਕ ਆਪਾਂ ਆਹ ਬਣ ਗਈ।
ਠੀਕ ਆ ਜੀ, 50,000 ਦੇ ਵਿੱਚੋਂ ਮਾਨਤਨ ਹੋ ਜਾਊਗਾ।
ਹਾਂਜੀ,
ਠੀਕ ਆ। ਸੋ ਵੈੜ ਚੰਗੀ ਆ, ਨਿੱਗਰ ਆ, ਬਾਕੀ ਲੇਵਾ ਹਵਾਨਾ ਸੋਹਣਾ ਬਣਾਊਗੀ। ਵੈਸੇ 8-10 ਕੁ ਦਿਨ ਹਜੇ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰੇ। ਠੀਕ ਆ, ਠੀਕ ਆ।
ਸ਼ਹਿਦ ਹੁੰਦਾ ਤਿੱਪਣ ਚ ਜੇ।
ਜੇ ਤਿੱਪਣ ਸ਼ਹਿਦ ਹੀ ਆਉਂਦਾ, ਬੌਲਾ ਨਹੀਂ ਭੰਨਿਆ।
ਹਾਂਜੀ
ਉਮੀਦ ਹੈ ਵੀ ਦੋਸਤੋ 8-10 10 ਕੁ ਦਿਨ ਹਜੇ ਲੈ ਜਾਊਗੀ। ਠੀਕ ਆ। ਤੇ ਆ ਵੀ ਵਿਕਾਊ ਅਗਲੀ,
ਹਾਂਜੀ, ਇਹ ਵੀ ਵਿਕਾਊ। ਇਹ ਵੀਰ ਜੀ ਮੰਨ ਲਓ 5 ਮਹੀਨਿਆਂ ਦਾ ਕੋਈ 4-5 ਦਿਨ ਘੱਟ ਆ, ਮੰਨ ਲਓ ਚੈੱਕ ਕਰਾਈ ਆ ਕੱਲ।
ਚੈੱਕ ਪਾਸ ਹੋ ਗਈ ਆ,
ਹਾਂਜੀ, ਤੇ ਦੁੱਧ ਇੱਕੇ ਟਾਈਮ ਹੀ 3 ਕਿਲੋ ਦਿੰਦੀ ਆ।
ਇੱਕ ਟਾਈਮ ਹੀ ਮਿਲਦੀ ਆ।
ਹਾਂਜੀ ਹਾਂਜੀ,
ਤੋਕੜ ਗੱਭਣ ਆ ਗਈ ਆ। ਲਓ ਦੋਸਤੋ, ਤੋਕੜ ਗੱਭਣ ਆ ਕੇ ਤੀਜੇ ਲਈ ਤੇ ਚੌਥੇ ਲਈ ਗੱਭਣ ਹੋਊਗੀ।
ਇਹ ਤੀਜੇ ਲਈ ਗੱਭਣ ਆ।
ਲਓ ਜੀ, ਤੀਜਾ ਸੂਆ ਦੋਸਤੋ ਅੱਗੇ ਗੱਭਣ ਆ ਤੇ 4 ਮਹੀਨੇ ਹੋ ਗਏ ਪੂਰੇ ਕੰਪਲੀਟ।
ਹਾਂਜੀ, ਨਹੀਂ ਨਹੀਂ, ਚਾਵਾਂ ਤੋਂ ਉੱਪਰ ਆ, ਪੰਜਾਂ ਤੋਂ ਥੋੜੇ ਘੱਟ ਆ।
ਅੱਛਾ ਜੀ, ਠੀਕ ਆ ਜੀ।
ਹਾਂਜੀ, ਸਾਢੇ ਕੁ ਚੌਂ ਦੀ ਮੰਨ ਲਓ ਪੱਕਾ ਕਨਫਰਮ ਆ।
ਸਾਢੇ ਕੁ ਚੌਂ ਮਹੀਨਿਆਂ ਦੀ ਮੰਨ ਲਏ ਕੋਈ।
ਹਾਂਜੀ,
ਲਓ ਵੀ ਦੋਸਤੋ, ਸਾਢੇ ਕੁ ਚਾਰ ਮਹੀਨੇ ਕੋਈ ਭਰਾ ਮੰਨ ਸਕਦਾ।
ਇੱਧਰ
ਠੀਕ ਆ ਜੀ। ਤੇ ਤਕਰੀਬਨ ਬਾਕੀ 3 ਕੁ ਕਿਲੋ ਜਿਹੜਾ ਹੁਣ ਦੁੱਧ ਹੈਗਾ, ਇੱਕੇ ਟਾਈਮ ਮਿਲਦੀ ਆ।
3 ਕਿਲੋ ਦੁੱਧ ਇੱਕੇ ਟਾਈਮ ਦਿੰਦੀ ਆ। ਹਾਂਜੀ, ਇੱਕੇ ਟਾਈਮ।
3 ਕਿਲੋ ਧਾਰਾਂ ਜਿਹੜੀਆਂ ਤੇ ਥੱਲੇ ਆ।
ਹਾਂਜੀ
ਇੱਕ ਟਾਈਮ ਕੋਈ ਵੀਰ ਭਾਵੇਂ ਸ਼ਾਮ ਦਾ ਜਾ ਕੇ ਚੋਲੇ, ਭਾਵੇਂ ਸਵੇਰ ਦਾ ਮਾਰਨਿੰਗ ਦਾ ਰੱਖ ਲੇ। ਠੀਕ ਆ। ਹੁਣ ਆਪਣੇ ਕੋਲ ਮਾਰਨਿੰਗ ਸੁਬਾਹ ਸ਼ਾਮ ਮਿਲਦੀ ਆ
ਹਾਂ, ਇਹ ਵੀਰ ਜੀ ਸਵੇਰੇ ਇੱਕੋ ਟਾਈਮ ਹੀ ਚੋਈਦੀ ਆ, ਇੱਕੇ ਟਾਈਮ ਹੀ।
ਇੱਕੇ ਟਾਈਮ।
ਬਾਕੀ ਚਲੋ ਚੰਗੀ ਆ, ਮੰਨ ਲਓ ਜਿੰਨੇ ਚਿਰ ਤੱਕ ਸੂਣਾ ਉਨੇ ਚਿਰ ਤੱਕ ਵੱਛੀ ਮੰਨ ਲਓ ਅੰਦਰ ਦੁੱਧ ਮੰਨ ਲਓ 17-18 ਕਿਲੋ ਭਰਦੀ ਰਹੀ ਆ।
ਹੂੰ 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 ਠੀਕ ਹੈ ਜੀ।
ਹਾਂਜੀ,
ਲਿਆਓ ਤੋੜ ਕੇ ਦਿਖਾ ਦਈਏ ਥੋੜਾ ਜਿਹਾ।
ਕਾਸ਼ ਤੋਰੀ
ਸੋ ਤੋਕੜ ਗੱਭਣ ਵੈੜ ਆ ਦੋਸਤੋ। ਠੀਕ ਹੈ ਜੀ। ਸਾਢੇ ਕੁ ਚੌਂ ਮਹੀਨਿਆਂ ਦੀ ਮੰਨ ਕੇ ਕੋਈ ਵੀਰ ਸੌਦਾ ਕਰੇ। 3 ਕਿਲੋ ਦੁੱਧ ਵੀ ਜਿਹੜਾ ਹੈਗਾ ਥੱਲੇ ਇੱਕ ਟਾਈਮ ਹੀ ਮਿਲਦੀ ਆ।
ਇੱਕੇ ਟਾਈਮ ਮਿਲਦੀ ਆ।
ਤੇ ਬਾਕੀ ਥਣਾ ਥੁਣਾ ਦੀ ਚੌਂ ਦੀ ਸਾਫ਼ ਹੈ।
ਤੇ ਚੈੱਕ ਪਾ ਸੋਵੇਂ ਸਾਫ ਕਨਫਰਮ ਵੀ ਚੈੱਕ ਪਾਸ, ਮੰਨ ਲਓ ਕੋਈ ਪੰਜਾਂ ਤੋਂ ਕੋਈ 2-4 ਦਿਨ ਹੀ ਘੱਟ ਹੋਣਗੇ।
ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਰੰਗ ਰੁੰਗ ਚੰਗਾ, ਨਵਾਉਣ ਧਵਾਉਣ ਵਾਲੀ ਥੋੜੀ ਆ।
ਹੂੰ ਹੂੰ। ਰੰਗ ਤਾਂ ਜਿਵੇਂ ਦੂਜੀ ਐਰ ਸ਼ਹਿਰ ਨਾਲ ਦਾ।
ਯਾਰ ਸ਼ਹਿਰ ਚ ਹੀ ਆ ਤੇ।
ਹਾਂ, ਲਓ ਵੀ ਦੋਸਤੋ, ਠੀਕ ਆ।
ਦੁੱਧ ਵੀ ਚੰਗਾ ਭਰਦੀ ਰਹੀ, ਦੋ ਘਰਾਂ ਦੱਬਾ ਮਾਰ ਗਈ ਤਾਂ ਕਰਕੇ ਲੇਟ ਬਣੀ ਫੇਰ।
ਹਾਂ, ਲਓ ਜੀ।
ਹਾਂਜੀ।
ਸੋ ਚੰਗੀ ਆ ਵੈੜ, ਜਿੰਨੀ ਆ ਚੰਗੀ ਆ। ਬਾਕੀ ਦੋਸਤੋ ਚਲੋ ਸਾਢੇ ਚੌਂ ਮਹੀਨਿਆਂ ਦੀ ਆ, ਅੱਗੇ ਸਮਾਂ ਬਸ ਸਾਡਾ ਸਿਆਲ ਸਿਆਲ ਦਾ ਸਾਂਭਣ ਲੈ ਦੇ ਬਿਲਕੁਲ ਲਾਇਕ, ਅੱਗੇ ਗਰਮੀ 'ਚ ਸੁੱਕੂਗੀ। ਆਪਣੇ ਹੱਥੀਂ ਚੈੱਕ ਹੋਈ ਹੈ ਨਾ ਵੈਸੇ?
ਆਪਣੇ ਹੱਥੀਂ, ਆਪਣੇ ਘਰ ਦੀ ਗਾਂ ਏ।
ਠੀਕ ਹੈ ਜੀ।
ਹਾਂਜੀ।
ਓਕੇ ਓਕੇ, ਮੈਂ ਕਹਿ ਰਿਹਾ ਹੁੰਦਾ ਵੀ ਸਮਾਂ ਅੱਗੇ ਪਿੱਛੇ ਜ਼ਿਆਦਾ ਨਾ ਸੰਭਾਲ ਪੈ ਜੇ ਅਗਲੇ ਨੂੰ।
ਨਹੀਂ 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 ਨਹੀਂ, ਇਹ ਆਪਣੇ ਆਪਣੇ ਘਰ ਦੀ ਗਾਂ। ਇੱਕ ਇੱਕ ਦਿਨ ਨਾ ਮੰਨ ਲਓ ਉਧਰ ਹੀ ਉਧਰ ਹੀ ਹੋ ਗਈ, ਜਿਹੜੇ ਟਾਈਮ ਤੇ ਦੱਸਾਂਗੇ ਉਸੇ ਟਾਈਮ ਤੇ ਸੂਊਗੀ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਘਰ ਦੀ ਇਹ ਵੈੜ ਆ, ਕਈ ਵਾਰ ਅੱਗੋਂ ਪਸ਼ੂ ਲਿਆਂਦਾ ਹੋਵੇ ਤੇ ਥੋੜਾ ਜਿਹਾ ਅੱਗਾ ਪਿੱਛਾ ਹੋ ਜਾਂਦਾ ਜ਼ਿਆਦਾ ਸਮੇਂ ਦਾ।
ਨਹੀਂ ਜੀ ਨਹੀਂ।
ਸਾਢੇ ਕੁ ਚੌਂ ਮਹੀਨਿਆਂ ਦਾ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ, ਠੀਕ ਆ। ਤੇ ਵੈੜ ਚੰਗੀ ਆ, ਕੱਦ ਕੁੱਦ ਵੀ ਸੋਹਣਾ। ਤੇ ਕੀ ਇਹਦਾ ਮੁੱਲ ਕੀ ਕਰਾਂਗੇ ਆਪਾਂ?
ਇਹ ਵੀਰ ਜੀ ਜਿੱਦਣ ਤਿਆਰ ਹੋ ਗਈ ਉਦੋਂ ਮੰਨ ਲਓ 35 40 ਤੋਂ ਘੱਟ ਤੇ ਵਿਕਣੀ ਨਹੀਂ ਗੀ।
ਆ
ਅੱਜ 14,000 ਦੀ ਦੇ ਦਾਂਗੇ।
14 ਦੀ।
ਹਾਂਜੀ। ਜਿੰਨੇ ਸਾਹਮਣੇ ਚਲੋ 4 ਮਹੀਨੇ ਸਾਂਭ ਲਏ, ਨਾਲ ਰੁਪਈਏ ਜੋੜ ਜੂਗੀ।
ਠੀਕ ਹੈ ਜੀ।
ਹਾਂਜੀ।
ਇਹ ਤਾਂ ਹੈਗਾ।
ਹਾਂਜੀ।
ਲਓ ਵੀ ਭਰਾਵੋ, 14,000 ਦੇ ਵਿੱਚ ਆ, ਤੋਕੜ ਗੱਭਣ ਆ, ਨਾਲ ਦੀ ਨਾਲ ਥੋੜਾ ਬਹੁਤਾ ਚਾਹ ਪਾਣੀ ਵੀ ਚੱਲਦਾ ਕਰੂਗੀ, ਠੀਕ ਆ।
ਫਿਰ ਹੈ ਵੀ ਬਰੀਡ ਵਾਲੀ ਯਾਰ, ਸ਼ਹਿਰ ਵਾਲੀ ਆ।
ਐਰ ਸ਼ਹਿਰ ਬਰੀਡ ਦੇ ਵਿੱਚ ਆ, ਕਲਰ ਰੰਗ ਪੂਰਾ ਸਟਰਕਚਰ ਤੁਸੀਂ ਇਹ ਬੈਠ ਦਾ ਦੇਖ ਲਿਆ, ਠੀਕ ਆ। ਚੰਗੀ ਨਰੋਈ ਆ, ਰਾਜੀ ਆ। ਸੋ ਕਿਸੇ ਪਾਣੀ ਜਿਹੜੀ ਦੋਸਤੋ ਲਿੱਸੀ ਨਹੀਂ ਹੈਗੀ ਗੀ, ਜਿੰਨੀ ਆ ਰਾਜੀ ਆ। ਸੋ ਜਿਹੜਾ ਵੀਰ ਕੋਈ ਅੱਗੇ ਤੋਕੜ ਗੱਭਣ ਪਸ਼ੂ ਖਰੀਦਣ ਦਾ ਚਾਹਵਾਨ ਆ, ਤੁਸੀਂ ਇਸ ਵੈੜ ਨੂੰ ਹੱਥ ਪਾ ਲਿਓ। ਬਾਕੀ ਪਸ਼ੂ ਜਿੰਨੇ ਆ ਸਾਰੇ ਦੋ ਵੈੜਾਂ ਬਿਲਕੁਲ ਤਾਜ਼ੀਆਂ ਸੂਣੀਆਂ ਨੇ ਅੱਗੇ ਸੱਜਰ, ਤੇ ਇੱਕ ਤੁਹਾਨੂੰ ਝੋਟੀ ਦਿਖਾਤੀ ਆਪਾਂ, ਘਰ ਦੀ ਝੋਟੀ ਆ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਹੱਥ ਪਾ ਲਿਓ, ਚੰਗੀ ਆ ਝੋਟੀ। ਤੇ ਅੱਛਾ, ਪਸ਼ੂ ਇਹੋ ਸੀ ਅੱਜ ਆਪਣੇ ਕੋਲ ਬਈ ਯਾਦ?
ਹਾਂਜੀ, ਇਹੀ ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਬੋਲ ਦਈਏ ਨੰਬਰ।
ਨੰਬਰ 9779914251। ਹਾਂਜੀ।
ਠੀਕ ਹੈ ਜੀ। ਸੋ ਦੋਸਤੋ, ਇਹਨਾਂ ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।